ਬਹੁਤ ਚੰਗਾ ਲੱਗ ਰਿਹਾ ਜੀ, ਸਾਡੇ ਇੱਕ ਸਾਥੀ ਕਲਾਕਾਰ ਨੂੰ ਮੌਕਾ ਮਿਲਿਆ। ਸਾਡੇ ਜਿਹੜੇ ਵੀਹ ਪੱਚੀ ਪਰਿਵਾਰ ਨੇ ਪੰਜਾਬ ਦੇ, ਕਿ ਸਾਡੇ ਧੀਆਂ ਪੁੱਤ ਐਮਐਲਏ ਬਣ, ਐਮਪੀ ਬਣ ਤੇ ਮੁੱਖ ਮੰਤਰੀ ਬਣ। ਕਰਮਜੀਤ ਸਾਡੀ ਇੰਡਸਟਰੀ ਦਾ ਬਹੁਤ ਹੀ ਪਿਆਰਾ ਤੇ ਸੂਝਵਾਨ ਇਨਸਾਨ ਹੈ। ਉਹ ਜਦੋਂ ਕਰੋਨਾ ਕਾਲ ਵੀ ਹੋਇਆ, ਉਦੋਂ ਵੀ ਉਹ ਆਪ ਤੋਂ ਜਿਹੜੇ ਛੋਟੇ ਲੋਕ ਸੀਗੇ, ਡੇਲੀ ਬੇਸਿਸ ਵਾਲੇ ਲੋਕ ਸੀ, ਉਹਨਾਂ ਲਈ ਕੰਮ ਕਰਦਾ ਰਿਹਾ, ਉਹਨਾਂ ਦੀ ਮਦਦ ਲਈ ਕੰਮ ਕਰਦਾ ਰਿਹਾ। ਤੋਂ ਕੋਈ ਬੰਦਾ ਵੀ ਹੋ ਸਕਦਾ, ਮੈਂ ਤਾਂ ਕਹਿਣਾ ਕੋਈ ਮਜ਼ਦੂਰ ਵੀ ਹੋ ਸਕਦਾ, ਕੋਈ ਮਿਸਤਰੀ ਹੋ ਸਕਦਾ, ਕੋਈ ਕਲਾਕਾਰ ਹੋ ਸਕਦਾ, ਕੋਈ ਵਕੀਲ ਹੋ ਸਕਦਾ, ਕੋਈ ਡਾਕਟਰ ਹੋ ਸਕਦਾ, ਕੋਈ ਪੱਤਰਕਾਰ ਵੀ ਹੋ ਸਕਦਾ, ਕੋਈ ਬੰਦਾ ਵੀ ਹੋ ਸਕਦਾ। ਇਹ ਕਿੱਥੇ ਲਿਖਿਆ ਕਿ ਕਲਾਕਾਰ ਬੰਦਾ ਨਹੀਂ ਖੜ੍ਹ ਸਕਦਾ? ਕਿ ਜਿਹੜੀ ਜਨਤਾ ਹੈ ਪੰਜਾਬ ਦੀ, ਉਹਦਾ ਕੰਮ ਸਿਰਫ ਵੋਟਾਂ ਪਾਉਣਾ ਹੀ ਹੈ। ਉਹਦਾ ਕੰਮ ਨਾ ਤਾਂ ਸਵਾਲ ਕਰਨਾ ਹੈ, ਉਹਦਾ ਕੰਮ ਨਾ ਕਿਸੇ ਹੋਰ ਅਹੁਦੇ ਨੂੰ ਟੱਚ ਕਰਨਾ। ਕਲਾਕਾਰਾਂ ਦੀ ਵੀ ਦੋ ਹੀ ਅੱਖਾਂ ਨੇ, ਨੱਕ ਹੈ, ਬਾਹਾਂ ਹੁੰਦੀਆਂ, ਸਾਰਾ ਕੁਝ ਉਵੇਂ ਦਿਮਾਗ ਹੁੰਦਾ, ਕੁਦਰਤ ਨੇ ਸਭ ਨੂੰ ਭੇਜਿਆ।
ਅ, ਤੁਸੀਂ ਕਰਮਜੀਤ ਅਨਮੋਲ ਦੇ ਲਈ ਸਪੋਰਟ 'ਚ ਸਪੋਰਟ ਕਰ ਰਹੇ ਹੋ, ਪ੍ਰਚਾਰ ਕਰ ਰਹੇ ਹੋ, ਅੱਜ ਕਿਵੇਂ ਦਾ ਲੱਗ ਰਿਹਾ?
ਬਹੁਤ ਚੰਗਾ ਲੱਗ ਰਿਹਾ ਜੀ, ਸਾਡੇ ਇੱਕ ਸਾਥੀ ਕਲਾਕਾਰ ਨੂੰ ਮੌਕਾ ਮਿਲਿਆ ਹੈ ਸੰਸਦ ਦੀਆਂ ਪੌੜੀਆਂ ਚੜ੍ਹਨ ਦਾ। ਸੋ ਇਸ ਕਰਕੇ ਸਾਨੂੰ ਲੱਗਦਾ ਹੈ ਕਰਮਜੀਤ ਸਾਡੀ ਇੰਡਸਟਰੀ ਦਾ ਬਹੁਤ ਹੀ ਪਿਆਰਾ ਤੇ ਸੂਝਵਾਨ ਇਨਸਾਨ ਹੈ, ਜਿਹਨੇ ਕਿਸੇ ਨਾਲ ਵੀ ਇੰਡਸਟਰੀ 'ਚ ਕੋਈ ਬੈਰ ਵਿਰੋਧ ਨਹੀਂ ਹੈ। ਸੋ ਜਦੋਂ ਕਰੋਨਾ ਕਾਲ ਵੀ ਹੋਇਆ, ਉਦੋਂ ਵੀ ਉਹ ਆਪ ਤੋਂ ਜਿਹੜੇ ਛੋਟੇ ਲੋਕ ਸੀਗੇ, ਡੇਲੀ ਬੇਸਿਸ ਵਾਲੇ ਲੋਕ ਸੀ, ਉਹਨਾਂ ਲਈ ਕੰਮ ਕਰਦਾ ਰਿਹਾ, ਉਹਨਾਂ ਦੀ ਮਦਦ ਲਈ ਕੰਮ ਕਰਦਾ ਰਿਹਾ। ਸੋ ਸਾਨੂੰ ਇਹ ਲੱਗਦਾ ਹੈ ਕਿ ਜੇ ਇਹੋ ਜਿਹਾ ਬੰਦਾ ਕੋਈ ਸੰਸਦ 'ਚ ਜਾਂਦਾ ਤਾਂ ਉਹ ਸਾਡੇ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਮਸਲੇ ਉਠਾਊਗਾ ਤੇ ਸਾਡੀ ਇੰਡਸਟਰੀ ਲਈ ਵੀ ਕੁਝ ਕਰੂਗਾ। ਸੋ ਇਸ ਕਰਕੇ ਸਾਰੀ ਇੰਡਸਟਰੀ ਦੇ ਵਿੱਚੋਂ ਕੋਈ ਨਾ ਕੋਈ ਬੰਦਾ ਰੋਜ਼ ਉਹਦੀ ਮਦਦ ਕਰਨ ਆਉਂਦਾ। ਸੋ ਚੰਗਾ ਲੱਗਦਾ ਜੀ ਲੋਕਾਂ ਦਾ ਪਿਆਰ ਕਬੂਲ ਕੇ।
ਜੀ, ਜੇ ਕਲਾਕਾਰੀ ਦੀ ਗੱਲ ਕਰੀਏ, ਕਲਾਕਾਰ ਤੇ ਸਿਆਸਤ ਦੋਵਾਂ 'ਚ ਫਰਕ ਹੁੰਦਾ, ਬਹੁਤ ਜ਼ਿਆਦਾ ਫਰਕ ਹੁੰਦਾ। ਲੋਕ ਕਹਿੰਦੇ ਕਿ ਕਲਾਕਾਰਾਂ ਨੂੰ ਤੁਸੀਂ ਸਿਆਸਤ 'ਚ ਲਿਆਂਦਾ, ਬਹੁਤ ਸਾਰੇ ਜਿਹੜੇ ਵਿਰੋਧੀ ਆ।
ਨਹੀਂ, ਕਲਾਕਾਰਾਂ ਦੇ ਵੀ ਦੋ ਹੀ ਅੱਖਾਂ ਨੇ, ਨੱਕ ਹੈ, ਬਾਹਾਂ ਹੁੰਦੀਆਂ, ਸਾਰਾ ਕੁਝ ਉਵੇਂ ਦਿਮਾਗ ਹੁੰਦਾ, ਕੁਦਰਤ ਨੇ ਸਭ ਨੂੰ ਭੇਜਿਆ। ਪਰ ਸਾਡੇ ਥੱਲੇ ਆ ਕੇ ਪ੍ਰੋਫੈਸ਼ਨ ਅਸੀਂ ਬਦਲੇ, ਕੋਈ ਕੋਈ ਕੰਮ ਕਰਨ ਲੱਗ ਗਿਆ, ਕੋਈ ਕੰਮ ਕਰਨ ਲੱਗ ਗਿਆ। ਇਹ ਗੱਲ ਮੈਂ ਸਮਝਦਾ ਕਿ ਕੁਝ ਲੋਕਾਂ ਨੂੰ ਐਂ ਲੱਗਦਾ ਕਿ ਠੇਕਾ ਲਿਆ ਹੋਇਆ ਅਸੀਂ, ਕਿ ਅਸੀਂ ਸਾਡੇ ਜਿਹੜੇ ਵੀਹ ਪੱਚੀ ਪਰਿਵਾਰ ਨੇ ਪੰਜਾਬ ਦੇ, ਕਿ ਸਾਡੇ ਧੀਆਂ ਪੁੱਤ ਐਮਐਲਏ ਬਣ, ਐਮਪੀ ਬਣ ਤੇ ਮੁੱਖ ਮੰਤਰੀ ਬਣ, ਕਿ ਬਾਕੀ ਲੋਕਾਂ ਨੂੰ ਕੋਈ ਨਹੀਂ। ਬਾਕੀ ਜਿਹੜੀ ਜਨਤਾ ਹੈ ਪੰਜਾਬ ਦੀ, ਉਹਦਾ ਕੰਮ ਸਿਰਫ ਵੋਟਾਂ ਪਾਉਣਾ ਹੀ ਹੈ। ਉਹਦਾ ਕੰਮ ਨਾ ਤਾਂ ਸਵਾਲ ਕਰਨਾ ਹੈ, ਉਹਦਾ ਕੰਮ ਨਾ ਕਿਸੇ ਹੋਰ ਅਹੁਦੇ ਨੂੰ ਟੱਚ ਕਰਨਾ ਹੈ। ਸੋ ਕੋਈ ਬੰਦਾ ਵੀ ਹੋ ਸਕਦਾ, ਮੈਂ ਤਾਂ ਕਹਿਣਾ ਕੋਈ ਮਜ਼ਦੂਰ ਵੀ ਹੋ ਸਕਦਾ, ਕੋਈ ਮਿਸਤਰੀ ਹੋ ਸਕਦਾ, ਕੋਈ ਕਲਾਕਾਰ ਹੋ ਸਕਦਾ, ਕੋਈ ਵਕੀਲ ਹੋ ਸਕਦਾ, ਕੋਈ ਡਾਕਟਰ ਹੋ ਸਕਦਾ, ਕੋਈ ਪੱਤਰਕਾਰ ਵੀ ਹੋ ਸਕਦਾ, ਕੋਈ ਬੰਦਾ ਵੀ ਹੋ ਸਕਦਾ। ਇਹ ਕਿੱਥੇ ਲਿਖਿਆ ਕਿ ਕਲਾਕਾਰ ਬੰਦਾ ਨਹੀਂ ਖੜ੍ਹ ਸਕਦਾ? ਇਹ ਸਿਰਫ ਕਿ ਜਿਹੜੇ ਫਿਰਕੂ ਲੋਕ ਚੀਜ਼ਾਂ ਫੈਲਾਉਣਾ ਚਾਹੁੰਦੇ ਨੇ ਨਾ, ਉਹਨਾਂ ਬੰਦਿਆਂ ਨੂੰ ਇਹ ਲੱਗਦਾ ਕਿ ਨਹੀਂ ਜੀ ਨਹੀਂ, ਫਲਾਣਾ ਬੰਦਾ ਇਹ ਕੰਮ ਕਰ ਸਕਦਾ। ਮੈਂ ਕਹਿੰਦਾ ਬੜੀ ਰੂੜੀਵਾਦੀ ਸੋਚ ਹੈ ਜੇ ਕੋਈ ਬੰਦਾ ਇਹ ਸੋਚਦਾ। ਸੋ ਇਹ ਮਾੜੀ ਗੱਲ ਹੈ, ਇਹ ਨਹੀਂ ਸੋਚਣਾ ਚਾਹੀਦਾ, ਕੋਈ ਬੰਦਾ ਕੁਝ ਵੀ ਕਰ ਸਕਦਾ।
ਜੀ, ਕਹਿੰਦੇ ਕਲਾਕਾਰਾਂ ਨੂੰ ਲੈ ਕੇ ਜਿਹੜੇ ਵਿਰੋਧੀ ਆ, ਉਹ ਕਹਿੰਦੇ ਵੀ ਕਰਮਜੀਤ ਅਨਮੋਲ ਸਿਆਸੀ ਅਖਾੜੇ ਦੇ ਵਿੱਚ ਉਤਰ ਚੁੱਕਿਆ, ਉਹਨੂੰ ਪੀਆਰ ਮਿਲੀ ਹੋਈ ਹੈ। ਕਹਿੰਦੇ ਕਹਿੰਦੇ ਬਸ ਦੋ ਜੂਨ ਦਾ ਵੇਟ ਆ, ਫਿਰ ਤਾਂ ਉਹਨਾਂ ਨੇ ਉਧਰ ਨੂੰ ਵਿਦੇਸ਼ ਨੂੰ ਤੁਰ ਪੈਣਾ।
ਉਹ ਜਾਂ ਤਾਂ ਉਹਨਾਂ ਕੋਲ ਕੋਈ ਇਹੋ ਜਿਹਾ ਡਾਕੂਮੈਂਟ ਹੋਊਗਾ ਜਿਹੜਾ ਪਤਾ ਲੱਗ ਗਿਆ ਉਹਨੂੰ ਇਸ ਗੱਲ ਦਾ, ਜਿਹੜੀ ਪੀ ਆਰ ਹੈ ਉਹ ਤਾਂ ਬਹੁਤ ਸਾਰੇ ਲੋਕਾਂ ਕੋਲ ਹੈ, ਕਿਉਂਕਿ ਕਰਮਜੀਤ ਬਹੁਤ ਸਾਰੀਆਂ ਸ਼ੂਟਿੰਗਸ ਕਰਨ ਲਈ ਉੱਥੇ ਜਾਂਦਾ ਰਿਹਾ ਫੋਰਨ ਕੰਟਰੀ ਦੇ ਵਿੱਚ।
ਹੂੰ
ਉਹਦੇ ਨਾਲ ਇਹ ਹੁੰਦਾ, ਕਈ ਵਾਰ ਬੰਦੇ ਨੂੰ ਇਹ ਲੱਗਦਾ ਕਿ ਬਾਰ-ਬਾਰ ਵੀਜ਼ਾ ਲੈਣਾ, ਤੁਸੀਂ ਪੀ ਆਰ ਲੈ ਕੇ ਰੱਖ ਲਓ।
ਹੂੰ
ਜਿਹੜੀ ਸਿਟੀਜ਼ਨ ਹੁੰਦੀ ਹੈ ਉਹਦੀ ਦਿੱਕਤ ਹੁੰਦੀ ਕਿ ਬੰਦਾ ਸਿਟੀਜ਼ਨ ਉੱਥੋਂ ਦਾ, ਫਿਰ ਤਾਂ ਦਿੱਕਤ ਹੋ ਸਕਦੀ ਹੈ।
ਹੂੰ
ਜੇ ਕਿਸੇ ਨੂੰ ਲੱਗਦਾ ਕਿ ਟੈਕਨੀਕਲ ਪ੍ਰੋਬਲਮ ਹੈ ਤਾਂ ਉਹ ਬੰਦੇ ਨੂੰ ਕੇਸ ਕਰ ਦੇਣਾ ਚਾਹੀਦਾ ਕਰਮਜੀਤ ਤੇ ਕਿ ਕਰਮਜੀਤ ਇੱਥੋਂ ਦਾ ਨਾਗਰਿਕ ਨਹੀਂ ਹੈ, ਫਿਰ ਇਹ ਕੇਸ ਕਰਨ।
ਹੂੰ ਹੂੰ
ਸੋ ਇਹ ਗੱਲਾਂ ਲੋਕਾਂ 'ਚ ਅਫਵਾਹਾਂ ਫੈਲਾਉਣ ਵਾਲੀਆਂ ਗੱਲਾਂ ਨੇ। ਕਰਮਜੀਤ ਦਾ ਘਰ-ਬਾਰ ਇੱਥੇ ਹੈ, ਇੱਥੇ ਉਹਦੀ ਜ਼ਮੀਨ ਜਾਇਦਾਦ ਹੈ, ਸਾਰਾ ਕੁਝ ਇੱਥੇ ਹੈ, ਉਹ ਛੱਡ ਕੇ ਕਿੱਥੇ ਜਾਊਗਾ?
ਜੀ।
ਉਹਦੀ ਵਾਈਫ ਇੱਥੇ ਹੈ, ਉਹਦੇ ਬੱਚੇ ਇੱਥੇ ਹੈ।
ਹੂੰ
ਸੋ ਇਹ ਗੱਲਾਂ ਮੈਨੂੰ ਲੱਗਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ, ਤਾਂ ਐਵੇਂ ਇੱਕ ਅਫਵਾਹਾਂ ਉਠਾਉਣ ਵਾਲੀਆਂ ਗੱਲਾਂ ਨੇ।
ਹੂੰ ਕਹਿੰਦੇ ਜੇ ਕਰਮਜੀਤ ਅਨਮੋਲ ਨੂੰ ਲੈ ਕੇ ਸਾਰੇ ਸਟਾਰ ਕਹਿੰਦੇ ਪ੍ਰਚਾਰ ਕਰ ਰਹੇ ਨੇ, ਜੇ ਹੋਰ ਕਹਿੰਦੇ ਇਹਨਾਂ ਨੂੰ ਪੰਜਾਬ ਦੇ ਮੁੱਦਿਆਂ ਦਾ ਇਹਨਾਂ ਨੂੰ ਕੀ ਪਤਾ, ਕਹਿੰਦੇ ਇਹ ਕੀ ਲੋਕਾਂ ਦੇ ਨਾਲ ਖੜ ਜਾਣਗੇ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜਾ ਬੰਦਾ ਇਹੋ ਜਿਹੀ ਗੱਲ ਕਹਿੰਦਾ। ਇਹਦਾ ਮਤਲਬ ਜਿਹੜਾ ਬੰਦਾ ਹੈ ਸਵਾਲ ਉਠਾ ਰਿਹਾ, ਉਹਨੂੰ ਫਿਰ ਪੰਜਾਬ ਦੇ ਮੁੱਦਿਆਂ ਦਾ ਸਾਰਾ ਪਤਾ ਹੈ, ਫਿਰ ਉਹਨਾਂ ਬੰਦਿਆਂ ਨੂੰ ਸਿਆਸਤ 'ਚ ਆ ਜਾਣਾ ਚਾਹੀਦਾ।
ਹੂੰ ਹੂੰ
ਜਿਹੜਾ ਬੰਦਾ ਇਹ ਮੁੱਦੇ ਉਠਾਉਂਦਾ, ਕਲਾਕਾਰ ਬੰਦਾ ਕਿਉਂ ਨਹੀਂ, ਉਹਦੇ ਕੋਲ ਦਿਮਾਗ ਨਹੀਂ ਹੈ, ਉਹ ਘੁੰਮਿਆ ਫਿਰਿਆ ਨਹੀਂ?
ਹੂੰ ਹੂੰ
ਮੈਨੂੰ ਤਾਂ ਲੱਗਦਾ ਕਲਾਕਾਰ ਜਿੰਨਾ ਤੁਰਿਆ ਫਿਰਦਾ ਬਾਹਰ, ਉਹ ਮੁੱਦਿਆਂ ਦਾ ਸਭ ਤੋਂ ਵੱਧ ਉਹਨੂੰ ਪਤਾ ਹੈ।
ਹੂੰ
ਬਹੁਤ ਸਾਰੇ ਲੋਕਾਂ ਨੇ ਤਾਂ ਪੰਜਾਬ ਦੇ ਪੂਰੇ ਜ਼ਿਲ੍ਹੇ ਵੀ ਨਹੀਂ ਘੁੰਮ ਕੇ ਦੇਖੇ, ਅਸੀਂ ਅਦਰ ਕੰਟਰੀਜ਼ ਵੀ ਘੁੰਮ ਕੇ ਦੇਖੇ, ਅਦਰ ਸਟੇਟ ਵੀ ਘੁੰਮ ਕੇ ਦੇਖੇ ਆ।
ਹੂੰ
ਪੰਜਾਬ ਦੇ ਕਿੰਨੇ ਸਾਰੇ ਪਿੰਡਾਂ 'ਚ ਅਸੀਂ ਗਏ ਹਾਂ ਨਾਟਕ ਕਰਨ ਲਈ, ਰੰਗਮੰਚ ਕਰਨ ਲਈ ਅਤੇ ਸ਼ੂਟਿੰਗਾਂ ਕਰਨ ਲਈ।
ਹੂੰ
ਸਾਨੂੰ ਤਾਂ ਪੰਜਾਬ ਦੇ ਮੁੱਦੇ ਵੱਧ ਪਤਾ ਹੈ ਕਿ ਕਿਹੜੇ ਪੰਜਾਬ ਦੇ ਜ਼ਿਲ੍ਹੇ 'ਚ ਕੀ ਪ੍ਰੋਬਲਮ ਹੈ, ਕਿਹੜੇ 'ਚ ਕਿੱਥੇ ਕੀ ਦਿੱਕਤ ਹੈ, ਕਿਹੜੇ 'ਚ ਕਿੱਥੇ ਕੀ ਹੋਣਾ ਚਾਹੀਦਾ। ਸੋ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਹੈ ਸਵਾਲ ਕਰਨ ਵਾਲਾ ਬੰਦਾ ਮਹਾਨ ਭੱਦਰ ਪੁਰਸ਼ ਕੌਣ ਹੈ।
ਹੂੰ ਬਹੁਤ ਸਾਰੇ ਇਹ ਵੀ ਕਹਿ ਰਹੇ ਨੇ, ਕਹਿੰਦੇ ਜਦੋਂ ਸਿੱਧੂ ਮੂਸੇਵਾਲਾ ਚੋਣਾਂ 'ਚ ਖੜਿਆ ਸੀ ਉਦੋਂ ਤਾਂ ਇਹ ਕਲਾਕਾਰ ਕਹਿੰਦੇ ਸਿਆਸੀ ਅਖਾੜੇ 'ਚ ਆਏ ਨਹੀਂ, ਅੱਜ ਕਰਮਜੀਤ ਅਨਮੋਲ ਨੂੰ ਲੈ ਕੇ ਕਿਉਂ?
ਨਹੀਂ, ਇਹ ਗੱਲ ਦੇਖੋ, ਪਤਾ ਗੱਲ ਕੀ ਹੈ, ਸਿੱਧੂ ਮੂਸੇਵਾਲਾ ਜਦੋਂ ਵੋਟਾਂ 'ਚ ਖੜ੍ਹਾ ਹੈ, ਹਾਲਾਂਕਿ ਮੇਰਾ ਸਿੱਧੂ ਮੂਸੇਵਾਲਾ ਨਾਲ ਬਹੁਤ ਪਿਆਰ ਸੀਗਾ, ਹੁਣ ਵੀ ਹੈ, ਉਹਦੀ ਫੈਮਿਲੀ ਨਾਲ ਵੀ ਉਸੇ ਤਰ੍ਹਾਂ ਰਹੂਗਾ। ਸਿੱਧੂ ਮੂਸੇਵਾਲੇ ਨੇ ਕਦੇ ਕਿਸੇ ਨੂੰ ਕਿਹਾ ਨਹੀਂ ਹੈ, ਉਹਨੇ ਕਦੇ ਵੀ ਨਹੀਂ ਕਿਸੇ ਨੂੰ ਕਿਹਾ ਕਿ ਤੁਸੀਂ ਮੈਂ ਇਲੈਕਸ਼ਨ 'ਚ ਖੜ੍ਹਾ, ਮੇਰੀ ਮਦਦ ਕਰੋ।
ਹੂੰ
ਸਿੱਧੂ ਮੂਸੇਵਾਲਾ ਤਾਂ ਕਹਿੰਦਾ ਸੀ ਆਪਣੇ ਸ਼ੌਕ ਨਾਲ ਖੜ੍ਹਾ ਹੋਇਆ। ਉਹ ਸਗੋਂ ਜਿਹੜਾ ਬੰਦਾ ਉਹਦੀ ਹੈਲਪ ਕਰਨ ਜਾਂਦਾ, ਉਹਨੂੰ ਵੀ ਇਹ ਕਹਿੰਦਾ ਸੀਗਾ ਕਿ ਤੁਸੀਂ ਮੇਰੇ ਲਈ ਆਏ ਹੋ, ਠੀਕ ਹੈ, ਤੁਹਾਡਾ ਬਹੁਤ ਧੰਨਵਾਦ ਹੈ। ਮੈਂ ਇੱਕ ਵਾਰ ਉਹਦੇ ਲਈ ਵੀ ਗਿਆ, ਇਹੋ ਜਿਹਾ ਮਸਲਾ ਨਹੀਂ ਹੈ। ਜਸਵਿੰਦਰ ਬਰਾੜ, ਹੋਰ ਕਿੰਨੇ ਜਿਹੇ ਲੋਕ ਨੇ ਜਿਹੜੇ ਉਹਦੀ ਮਦਦ ਲਈ ਜਾਂਦੇ ਰਹੇ ਨੇ। ਇਹ ਸਿਰਫ ਨਾ ਬਿਨਾਂ ਵਜ੍ਹਾ ਤੋਂ ਕਰਮਜੀਤ ਨੂੰ ਟਾਰਗੇਟ ਕਰਨ ਵਾਲੀ ਗੱਲ ਹੈ, ਕਿਉਂਕਿ ਕਰਮਜੀਤ ਇੱਕ ਉਹ ਬੰਦਾ ਹੈ ਜਿਹੜਾ ਬਹੁਤ ਹੇਠਲੇ ਲੈਵਲ ਤੋਂ ਉੱਠ ਕੇ ਆਇਆ, ਗਰੀਬੀ ਕੱਚੇ ਘਰਾਂ ਚੋਂ ਉੱਠ ਕੇ, ਜਿਹਨੇ ਆਪਣੀ ਲਿਆਕਤ ਅਤੇ ਪੜ੍ਹਾਈ ਦੇ ਨਾਲ ਇੱਕ ਸਮਾਜ 'ਚ ਰੁਤਬਾ ਹਾਸਲ ਕੀਤਾ ਕਿ ਅੱਜ ਇੰਨਾ ਮਸ਼ਹੂਰ ਹੋ ਗਿਆ ਕਿ ਇੱਕ ਪਾਰਟੀ ਉਹਨੂੰ ਟਿਕਟ ਦੇ ਰਹੀ ਹੈ।
ਹੂੰ ਹੂੰ
ਇਹ ਵੱਡੀ ਗੱਲ ਹੁੰਦੀ ਹੈ। ਨਹੀਂ ਤਾਂ ਜੇ ਇਹੋ ਜਿਹੀਆਂ ਟਿਕਟਾਂ ਜਾਂ ਐਮ ਐਲ ਏ ਦੀ ਟਿਕਟ ਹੈ, ਬਹੁਤ ਸਾਰੇ ਲੋਕਾਂ ਨੂੰ ਉਹ ਟਿਕਟਾਂ ਲੈਣ ਲਈ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਲੱਗ ਜਾਂਦੀਆਂ ਨੇ, ਪਿੱਛੇ ਤੁਰੇ ਫਿਰਦੇ ਨੇ, ਸਿਆਸਤਦਾਨਾਂ ਦੇ ਸਿਆਸਤ ਵਿੱਚ ਸਫ਼ਰ ਲੰਘਦਾ। ਸੋ ਬਣਨਾ ਐਮ ਪੀ ਜਾਂ ਐਮ ਐਲ ਏ ਬਣਨਾ ਦੂਰ ਦੀ ਗੱਲ ਹੁੰਦੀ ਹੈ, ਟਿਕਟਾਂ ਲੈਣ ਲਈ ਵੀ ਮਤਲਬ ਉਹਨਾਂ ਦੀ ਪੁਸ਼ਤਾਂ ਨਿਕਲ ਜਾਂਦੀਆਂ ਨੇ। ਸੋ ਇਹ ਗੱਲ ਸ਼ਾਇਦ ਆਸਾਨੀ ਨਾਲ ਕਰਮਜੀਤ ਨੂੰ ਟਿਕਟ ਮਿਲ ਗਈ, ਸ਼ਾਇਦ ਤਾਂ ਕਰਕੇ ਲੋਕ ਗੱਲਾਂ ਕਰਦੇ ਹੋਣਗੇ, ਮੈਨੂੰ ਮੈਨੂੰ ਫੀਲ ਹੁੰਦਾ ਹੈ।
ਜੀ, ਤੁਹਾਨੂੰ ਲੱਗਦਾ ਹੈ ਕਿ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਬਾਕੀ ਵਿਰੋਧੀਆਂ ਨੂੰ ਟੱਕਰ ਦੇਣਗੇ?
ਹਾਂ, ਮੈਨੂੰ ਲੱਗਦਾ ਮੈਨੂੰ ਲੱਗਦਾ ਇੱਕ ਤਾਂ ਕਿਉਂਕਿ ਮੈਂ ਤਾਂ ਪਾਰਟੀ ਦਾ ਬੰਦਾ ਨਹੀਂ, ਪਰ ਜਿਵੇਂ ਮੈਂ ਦੇਖਦਾ ਜਾ ਕੇ ਜਿੰਨੇ ਉਹ ਪਾਰਟੀ ਦੇ ਕੰਮ ਗਿਣਾਉਂਦੇ ਨੇ, ਦੋ ਸਾਲਾਂ 'ਚ ਉਹ ਪਾਰਟੀ ਨੇ ਕੰਮ ਕੀਤਾ, ਇੱਕ ਉਹ ਪਲੱਸ ਪੁਆਇੰਟ ਹੈ। ਦੂਜਾ ਪਲੱਸ ਪੁਆਇੰਟ ਮੈਨੂੰ ਇਹ ਲੱਗਦਾ ਕਿ ਕਰਮਜੀਤ ਦੇ ਖਿਲਾਫ ਕੋਈ ਇਹੋ ਜਿਹਾ ਐਲੀਗੇਸ਼ਨ ਨਹੀਂ ਹੈ ਜਿਵੇਂ ਬਾਕੀ ਵਿਰੋਧੀਆਂ ਦੇ ਆ, ਕੋਈ ਬੰਦਾ ਕੁਛ ਕਰਦਾ, ਕਿਸੇ ਨੇ ਆਪਣੇ ਕਾਰਜਕਾਲ ਦੌਰਾਨ ਕੋਈ ਠੱਗੀ ਠੋਰੀ ਕੀਤੀ ਹੈ, ਕੁਛ ਕੀਤਾ। ਸੋ ਇਸ ਕਰਕੇ ਉਹ ਬੇਦਾਗ ਬੰਦਾ ਮੈਨੂੰ ਐਂ ਲੱਗਦਾ।
ਜੀ, ਸੋ ਧੰਨਵਾਦ।